ਨਹੀਂ ਨਹੀਂ, ਕਰਤੀ ਨਾ ਗੱਲ ਤੁਸੀਂ। ਨੋ ਨੋ ਨੋ, ਜਾਣੇ ਪੰਜਾਨੇ ਐਕਟਰਾਂ ਦੀਆਂ ਸੱਤ ਸੱਤ ਅੱਠ ਅੱਠ ਫਿਲਮਾਂ ਫੇਲ ਹੋਈਆਂ ਤੁਹਾਡੇ ਸਾਹਮਣੇ ਹੋਣੀ। ਕੋਈ ਜਾਣਾ ਪਹਿਚਾਨਾ ਐਕਟਰ, ਅਮਿਤਾਭ ਬੱਚਨ ਦੀਆਂ ਅਠਾਰਾਂ ਫਿਲਮਾਂ ਨਾਲ ਰੋ ਫੇਲ ਹੋਈਆਂ ਤੇ ਮੁੜ ਕੇ ਸਾਰਾ ਕੁਝ ਵਿਕ ਗਿਆ ਸੀ ਤੇ ਮਸਾਂ ਛੂਤ ਆਈ ਗੱਡੀ। ਮੈਂ ਠੀਕ ਕਹਿ ਰਿਹਾ? ਤੁਹਾਡੇ ਸਾਹਮਣੇ ਹੋਇਆ, ਉਹਦੀ ਕੋਠੀ ਵਿਕਣੀ ਸੀ। ਕਿਹੜੇ ਐਕਟਰਾਂ ਦੀ ਗੱਲਾਂ ਕਰਦੇ ਹੋ? ਆ ਜਿਹੜੇ ਨਵੇਂ ਐਕਟਰ ਆ ਬੀਬਾ ਜੀ, ਡਿਫਰੈਂਸ਼ੀਏਸ਼ਨ ਨਹੀਂ ਕਰੀਦੀ ਕਦੇ ਵੀ। ਸਾਰੇ ਐਕਟਰ ਕਮਾਲ ਦੇ ਨੇ ਉਸ ਫਿਲਮ ਦੇ ਵਿੱਚ। ਹਰ ਐਕਟਰ ਜੋ ਸਟੇਜ ਤੇ ਆਉਂਦਾ ਸਿੱਖਦਾ। ਮੇਰੇ ਵਰਗਾ ਐਕਟਰ ਜਿਹੜਾ ਪਹਿਲੀ ਵਾਰੀ ਗਿਆ ਸੀਗਾ, ਤੁਸੀਂ ਸਵਾਲ ਇਹੋ ਜਿਹਾ ਕਰ ਲਿਆ ਤੇ ਹੁਣ ਜੋ ਸੁਣ ਵੀ ਲਿਓ। ਮੈਨੂੰ ਮੈਂ ਡਾਇਲੌਗ ਬੋਲਿਆ, ਮੈਂ ਭੱਜ ਗਿਆ ਅੱਡੀਆਂ ਲਾਈਟਾਂ। ਮੈਂ ਕਿਹਾ ਮੈਂ ਨਹੀਂ ਕੰਮ ਕਰਨਾ। ਮੈਨੂੰ ਦਲਜੀਤ ਕੌਰ ਜੀ ਨੇ ਕਿਹਾ, ਮੁੰਡਿਆ ਇੱਧਰ ਆ। ਮੈਂ ਕਿਹਾ ਮੈਡਮ, ਮੇਰਾ ਕੰਮ ਨਹੀਂ, ਮੇਰੀਆਂ ਟੰਗਾਂ ਕੰਬਦੀਆਂ, ਮੈਂ ਤਾਂ ਕ੍ਰਿਕਟ ਖੇਡਣ ਵਾਲਾ ਬੰਦਾ। ਹੌਲੀ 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 ਲੱਗ ਕੇ ਫਿਲਮ ਬਟਵਾਰਾ ਬਣੀ, ਯਾਰ ਗਰੀਬਾਂ ਦਾ ਬਣੀ, ਤੇ ਉਹ ਕਰਦੇ ਕਰਦੇ ਅੱਜ ਵੀ ਮੈਂ ਐਕਟਰ ਨਹੀਂ ਹੈਗਾ, ਪਰ ਮੈਂ ਕੋਸ਼ਿਸ਼ ਕਰਦਾ। ਸੋ ਕੋਈ ਵੀ ਐਕਟਰ ਵੱਡਾ ਛੋਟਾ ਨਹੀਂ ਹੁੰਦਾ, ਸਾਰੇ ਐਕਟਰ ਇੱਕੋ ਬਰਾਬਰ ਨੇ। ਕੁਐਸਚਨ ਇਹ ਹੈ ਕਿ ਤੁਹਾਡਾ ਸਬਜੈਕਟ ਤਕੜਾ ਹੋਣਾ ਚਾਹੀਦਾ। ਰੋਡੇ ਕਾਲਜ ਵਾਲਾ ਸਬਜੈਕਟ ਨਹੀਂ ਚੱਲਿਆ, ਇਹ ਦੁੱਖ ਵਾਲੀ ਗੱਲ ਹੈ। ਇਸ ਕਰਕੇ ਨਹੀਂ ਚੱਲਿਆ ਕਿਉਂਕਿ ਉਹ ਸਰ ਨੇ ਜਿਹੜੀ ਗੱਲ ਕੀਤੀ ਹੈ ਨਾ, ਬੀ ਗ੍ਰੇਡ ਵਾਲੀ ਫਿਲਮ, ਸ਼ੋਜ਼ ਨਹੀਂ ਦੇਣੇ, ਪ੍ਰਮੋਟ ਨਹੀਂ ਕਰਨਾ। ਹਰ ਫਿਲਮ ਨੂੰ, ਹਰ ਪੰਜਾਬੀ ਨੂੰ ਪ੍ਰਮੋਟ ਕਰਨਾ ਚਾਹੀਦਾ। ਚੱਲੇ ਨਾ ਚੱਲੇ ਇਹ ਰੱਬ ਦੀ ਮਰਜ਼ੀ ਹੈ, ਲੇਕਿਨ ਆਪਾਂ ਇਹ ਨਾ ਕਹੀਏ ਵੀ ਆਪਾਂ ਕੋਸ਼ਿਸ਼ ਨਹੀਂ ਕੀਤੀ। So you never say anything about actors. All actors are brilliant actors. ਮੈਨੂੰ ਇੱਕ ਐਕਟਰ ਦੱਸ ਦਿਓ। ਆ ਭੱਲਾ ਦਾ ਮੁੰਡਾ ਹੁਣ ਪਹਿਲੀ ਵਾਰੀ ਆਇਆ, such a brilliant actor he is. ਹੌਲੀ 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 ਸਿੱਖਦਾ ਸਿੱਖਦਾ he will become a great actor. You understand? ਨਹੀਂ ਨਹੀਂ, ਕਰਤੀ ਨਾ ਗੱਲ ਤੁਸੀਂ। ਨੋ ਨੋ ਨੋ, ਜਾਣੇ ਪੰਜਾਨੇ ਐਕਟਰਾਂ ਦੀਆਂ ਸੱਤ ਸੱਤ ਅੱਠ ਅੱਠ ਫਿਲਮਾਂ ਫੇਲ ਹੋਈਆਂ ਤੁਹਾਡੇ ਸਾਹਮਣੇ ਹੋਣੀ। ਕੋਈ ਜਾਣਾ ਪਹਿਚਾਨਾ ਐਕਟਰ, ਅਮਿਤਾਭ ਬੱਚਨ ਦੀਆਂ ਅਠਾਰਾਂ ਫਿਲਮਾਂ ਨਾਲ ਰੋ ਫੇਲ ਹੋਈਆਂ ਤੇ ਮੁੜ ਕੇ ਸਾਰਾ ਕੁਝ ਵਿਕ ਗਿਆ ਸੀ ਤੇ ਮਸਾਂ ਛੂਤ ਆਈ ਗੱਡੀ। ਮੈਂ ਠੀਕ ਕਹਿ ਰਿਹਾ? ਤੁਹਾਡੇ ਸਾਹਮਣੇ ਹੋਇਆ, ਉਹਦੀ ਕੋਠੀ ਵਿਕਣੀ ਸੀ। ਕਿਹੜੇ ਐਕਟਰਾਂ ਦੀ ਗੱਲਾਂ ਕਰਦੇ ਹੋ? ਆ ਜਿਹੜੇ ਨਵੇਂ ਐਕਟਰ ਆ ਬੀਬਾ ਜੀ, ਡਿਫਰੈਂਸ਼ੀਏਸ਼ਨ ਨਹੀਂ ਕਰੀਦੀ ਕਦੇ ਵੀ। ਸਾਰੇ ਐਕਟਰ ਕਮਾਲ ਦੇ ਨੇ ਉਸ ਫਿਲਮ ਦੇ ਵਿੱਚ। ਹਰ ਐਕਟਰ ਜੋ ਸਟੇਜ ਤੇ ਆਉਂਦਾ ਸਿੱਖਦਾ। ਮੇਰੇ ਵਰਗਾ ਐਕਟਰ ਜਿਹੜਾ ਪਹਿਲੀ ਵਾਰੀ ਗਿਆ ਸੀਗਾ, ਤੁਸੀਂ ਸਵਾਲ ਇਹੋ ਜਿਹਾ ਕਰ ਲਿਆ ਤੇ ਹੁਣ ਜੋ ਸੁਣ ਵੀ ਲਿਓ। ਮੈਨੂੰ ਮੈਂ ਡਾਇਲੌਗ ਬੋਲਿਆ, ਮੈਂ ਭੱਜ ਗਿਆ ਅੱਡੀਆਂ ਲਾਈਟਾਂ। ਮੈਂ ਕਿਹਾ ਮੈਂ ਨਹੀਂ ਕੰਮ ਕਰਨਾ। ਮੈਨੂੰ ਦਲਜੀਤ ਕੌਰ ਜੀ ਨੇ ਕਿਹਾ, ਮੁੰਡਿਆ ਇੱਧਰ ਆ। ਮੈਂ ਕਿਹਾ ਮੈਡਮ, ਮੇਰਾ ਕੰਮ ਨਹੀਂ, ਮੇਰੀਆਂ ਟੰਗਾਂ ਕੰਬਦੀਆਂ, ਮੈਂ ਤਾਂ ਕ੍ਰਿਕਟ ਖੇਡਣ ਵਾਲਾ ਬੰਦਾ। ਹੌਲੀ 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 ਲੱਗ ਕੇ ਫਿਲਮ ਬਟਵਾਰਾ ਬਣੀ, ਯਾਰ ਗਰੀਬਾਂ ਦਾ ਬਣੀ, ਤੇ ਉਹ ਕਰਦੇ ਕਰਦੇ ਅੱਜ ਵੀ ਮੈਂ ਐਕਟਰ ਨਹੀਂ ਹੈਗਾ, ਪਰ ਮੈਂ ਕੋਸ਼ਿਸ਼ ਕਰਦਾ। ਸੋ ਕੋਈ ਵੀ ਐਕਟਰ ਵੱਡਾ ਛੋਟਾ ਨਹੀਂ ਹੁੰਦਾ, ਸਾਰੇ ਐਕਟਰ ਇੱਕੋ ਬਰਾਬਰ ਨੇ। ਕੁਐਸਚਨ ਇਹ ਹੈ ਕਿ ਤੁਹਾਡਾ ਸਬਜੈਕਟ ਤਕੜਾ ਹੋਣਾ ਚਾਹੀਦਾ। ਰੋਡੇ ਕਾਲਜ ਵਾਲਾ ਸਬਜੈਕਟ ਨਹੀਂ ਚੱਲਿਆ, ਇਹ ਦੁੱਖ ਵਾਲੀ ਗੱਲ ਹੈ। ਇਸ ਕਰਕੇ ਨਹੀਂ ਚੱਲਿਆ ਕਿਉਂਕਿ ਉਹ ਸਰ ਨੇ ਜਿਹੜੀ ਗੱਲ ਕੀਤੀ ਹੈ ਨਾ, ਬੀ ਗ੍ਰੇਡ ਵਾਲੀ ਫਿਲਮ, ਸ਼ੋਜ਼ ਨਹੀਂ ਦੇਣੇ, ਪ੍ਰਮੋਟ ਨਹੀਂ ਕਰਨਾ। ਹਰ ਫਿਲਮ ਨੂੰ, ਹਰ ਪੰਜਾਬੀ ਨੂੰ ਪ੍ਰਮੋਟ ਕਰਨਾ ਚਾਹੀਦਾ। ਚੱਲੇ ਨਾ ਚੱਲੇ ਇਹ ਰੱਬ ਦੀ ਮਰਜ਼ੀ ਹੈ, ਲੇਕਿਨ ਆਪਾਂ ਇਹ ਨਾ ਕਹੀਏ ਵੀ ਆਪਾਂ ਕੋਸ਼ਿਸ਼ ਨਹੀਂ ਕੀਤੀ। So you never say anything about actors. All actors are brilliant actors. ਮੈਨੂੰ ਇੱਕ ਐਕਟਰ ਦੱਸ ਦਿਓ। ਆ ਭੱਲਾ ਦਾ ਮੁੰਡਾ ਹੁਣ ਪਹਿਲੀ ਵਾਰੀ ਆਇਆ, such a brilliant actor he is. ਹੌਲੀ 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 ਸਿੱਖਦਾ ਸਿੱਖਦਾ he will become a great actor. You understand? ਆ ਗੱਲ ਹੈ ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।